ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਇਹ ਦੋ ਮਿੰਟ ਦੀ ਅਰਦਾਸ ਤੁਸੀਂ ਇਸ ਤਰੀਕੇ ਨਾਲ ਕਰ ਲਓਗੇ ਤਾਂ ਪਰਮਾਤਮਾ ਜੀ ਤੁਹਾਡੀ ਹਰ ਇੱਕ ਮਨੋਕਾਮਨਾ ਨੂੰ ਪੂਰਿਆਂ ਕਰ ਦੇਣਗੇ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਅੱਜ ਦਾ ਆਪਣਾ ਗੁਰਬਾਣੀ ਕਥਾ ਵਿਚਾਰ ਦਾ ਵਿਸ਼ਾ ਹੈ ਜੀ ਕਿ ਦੋ ਮਿੰਟ ਦੀ ਅਰਦਾਸ ਹੀ ਤੁਹਾਡੀ ਜ਼ਿੰਦਗੀ ਕਿਵੇਂ ਬਦਲ ਸਕਦੀ ਹੈ। ਆਓ ਜਾਣਦੇ ਹਾਂ ਜੀ ਉਹ ਕਿਹੜੀ ਅਰਦਾਸ ਹੈ। ਤੇ ਇੱਕ ਵਾਰ ਨਾ ਆਖਦੇ ਹਨ ਕਿ ਕਿਸੇ ਨੇ ਰੱਬ ਨੂੰ ਪੁੱਛਿਆ ਕਿ ਤੁਹਾਡਾ ਸਭ ਤੋਂ ਵੱਡਾ ਭਗਤ ਕੌਣ ਹੈ? ਉਹ ਸਾਰਾ ਦਿਨ ਰੱਬ ਦਾ ਨਾਮ ਬੋਲਦਾ ਰਿਹਾ। ਉਹਨੂੰ ਲੱਗਾ ਕਿ ਮੇਰੇ ਤੋਂ ਵੱਡਾ ਕੌਣ ਹੋਵੇਗਾ, ਮੈਂ ਸਾਰਾ ਦਿਨ ਤਾਂ ਰੱਬ ਦਾ ਨਾਮ ਜਪਦਾ ਹਾਂ। ਰੱਬ ਨੇ ਕਿਹਾ, ਇਸ ਸਮੇਂ ਨਾ ਇੱਕ ਕਿਸਾਨ ਪਹਿਲੀ ਵਾਰ ਹੈ, ਜੱਟ ਕਿਸਾਨ ਹੈ, ਉਹ ਮੇਰਾ ਸਭ ਤੋਂ ਵੱਡਾ ਭਗਤ ਹੈ। ਇਹ ਸੁਣ ਕੇ ਉਹ ਵਿਅਕਤੀ ਹੈਰਾਨ ਹੋ ਗਿਆ ਕਿ ਮੇਰੇ ਤੋਂ ਵੱਡਾ ਭਗਤ ਭਲਾ ਹੋਰ ਕੌਣ ਹੋ ਸਕਦਾ ਹੈ। ਉਸਨੇ ਸੋਚਿਆ ਕਿਉਂ ਨਾ ਜਾਵਾਂ ਤੇ ਵੇਖਾਂ ਉਹ ਕੌਣ ਹੈ। ਉਹ ਜਾਂਦਾ ਹੈ। ਉਹ ਸਾਰਾ ਦਿਨ ਵੇਖਦਾ ਰਿਹਾ ਕਿ ਉਹ ਕੀ ਕਰਦਾ ਹੈ ਕਿਸਾਨ। ਉਹ ਸਵੇਰੇ ਉੱਠਿਆ, ਅੰਮ੍ਰਿਤ ਵੇਲੇ ਉਸਨੇ japji sahib ਦਾ ਪਾਠ ਕੀਤਾ, ਇੱਕ ਮਾਲਾ ਵਾਹਿਗੁਰੂ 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 ਦਾ ਜਾਪ ਕੀਤਾ, ਫਿਰ ਆਪਣੀ ਪੈਲੀ ਵੱਲ ਨੂੰ ਨਿਕਲ ਜਾਂਦਾ ਹੈ। ਸਾਰਾ ਦਿਨ ਆਪਣੀ ਕਿਰਤ ਕਮਾਈ ਕਰਦਾ ਹੈ। ਸ਼ਾਮ ਨੂੰ ਘਰ ਆ ਕੇ ਇਸ਼ਨਾਨ ਕਰਦਾ ਹੈ ਤੇ ਰਹਿਰਾਸ ਸਾਹਿਬ ਦਾ ਪਾਠ ਕਰਕੇ ਫਿਰ ਵਾਹਿਗੁਰੂ ਵਾਹਿਗੁਰੂ ਦਾ ਨਾਮ ਜਪ ਕੇ ਸੌਂ ਜਾਂਦਾ ਹੈ। ਉਹ ਨਾ ਸਾਰਾ ਦਿਨ ਹੁਣ ਉਹ ਜਿਹੜਾ ਭਗਤ ਸੀ ਰੱਬ ਦਾ ਕਹਿੰਦਾ ਸੀ ਕਿ ਮੈਂ ਸਭ ਤੋਂ ਵੱਡਾ ਭਗਤ ਹਾਂ। ਉਹ ਵੇਖਦਾ ਹੀ ਰਹਿੰਦਾ ਕਿ ਇਹ ਕਿਸਾਨ ਸਾਰਾ ਦਿਨ ਕੀ ਕਰਦਾ ਹੈ। ਉਹ ਸਾਰਾ ਦਿਨ ਇਮਾਨਦਾਰੀ ਦੀ ਕਿਰਤ ਕਰਦਾ ਸੀ, ਆਪਣੇ ਮਾਂ-ਪਿਓ ਦੀ ਸੇਵਾ ਕਰਦਾ ਸੀ, ਆਪਣੀ ਔਲਾਦ ਤੇ ਘਰ ਵਾਲੀ ਦੀ ਹਰ ਇੱਕ ਜ਼ਰੂਰਤ ਨੂੰ ਪੂਰਿਆਂ ਕਰਦਾ ਸੀ, ਇਮਾਨਦਾਰੀ ਨਾਲ ਆਪਣੀ ਜ਼ਿੰਦਗੀ ਵੀ ਜਿਉ ਰਿਹਾ ਸੀ। ਹੁਣ ਨਾ ਹੀ ਕਦੇ ਉਸਨੇ ਕਿਸੇ ਨੂੰ ਮਾੜਾ ਬੋਲਿਆ ਤੇ ਨਾ ਹੀ ਕਿਸੇ ਦਾ ਦਿਲ ਦੁਖਾਇਆ ਸੀ। ਉਹ ਮਨੁੱਖ ਹੈਰਾਨ ਹੋ ਜਾਂਦਾ ਹੈ ਕਿ ਹਜੇ ਵੀ ਮੈਨੂੰ ਸਮਝ ਨਹੀਂ ਆਈ ਕਿ ਇਹ ਇੰਨਾ ਵੱਡਾ ਭਗਤ ਕਿਵੇਂ ਹੋ ਸਕਦਾ ਹੈ। ਉਹ ਵਾਪਸ ਫਿਰ ਰੱਬ ਦੇ ਕੋਲ ਆ ਜਾਂਦਾ ਹੈ। ਆ ਕੇ ਆਖਦਾ ਹੈ, ਜੀ ਉਹ ਤਾਂ ਸਵੇਰੇ ਸ਼ਾਮ ਸਿਰਫ ਤੁਹਾਨੂੰ ਯਾਦ ਕਰਦਾ ਹੈ, ਫਿਰ ਦੱਸੋ ਕਿ ਉਹ ਕਿਵੇਂ ਤੁਹਾਡਾ ਸਭ ਤੋਂ ਵੱਡਾ ਭਗਤ ਹੋ ਜਾਵੇਗਾ। ਬਾਬਾ ਜੀ ਨੇ ਕਿਹਾ, ਭਾਵ ਕਿ ਰੱਬ ਜੀ ਨੇ ਕਿਹਾ ਕਿ ਇੱਕ ਗੱਲ ਧਿਆਨ ਨਾਲ ਸੁਣ, ਉਹ ਭਾਵੇਂ ਦਸ ਮਿੰਟ ਸਵੇਰੇ ਸ਼ਾਮ ਹੀ ਮੈਨੂੰ ਯਾਦ ਕਰਦਾ ਹੈ, ਪਰ ਉਸ ਸਮੇਂ ਉਹ ਕਦੇ ਵੀ ਦੁਨੀਆ ਦਾ ਵਿਚਾਰ ਆਪਣੇ ਮਨ ਵਿੱਚ ਲੈ ਕੇ ਨਹੀਂ ਆਉਂਦਾ, ਦੁਨੀਆ ਬਾਰੇ ਨਹੀਂ ਸੋਚਦਾ, ਆਪਣੀ ਹਰ ਇੱਕ ਜ਼ਿੰਮੇਵਾਰੀ ਨੂੰ ਪੂਰੀ ਨਿਸ਼ਠਾ ਤੇ ਇਮਾਨਦਾਰੀ ਨਾਲ ਨਿਭਾਉਂਦਾ ਪਿਆ ਹੈ। ਜੇ ਅਸੀਂ ਵੀ ਪੰਜ ਮਿੰਟ ਉਸ ਪਰਮਾਤਮਾ ਨੂੰ ਆਪਣੇ ਹਿਰਦੇ ਦੇ ਨਾਲ ਪੁਕਾਰ ਲਈਏ, ਅਰਦਾਸ ਕਰੀਏ, ਤਾਂ ਕੁਝ ਹੀ ਪਲਾਂ ਦਾ ਅਸਰ ਸਾਰਾ ਦਿਨ ਸਾਡੇ ਤੇ ਰਹਿ ਜਾਵੇਗਾ।
ਜੋ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਨੂੰ ਯਾਦ ਕਰਦੇ ਹਨ, ਸੌਣ ਲੱਗਿਆਂ ਪਰਮਾਤਮਾ ਨੂੰ ਯਾਦ ਕਰਦੇ ਹਨ, ਜੋ ਵੀ ਪਰਮਾਤਮਾ ਨੇ ਦਿੱਤਾ ਹੈ ਉਹਨਾਂ ਚੀਜ਼ਾਂ ਦਾ ਸ਼ੁਕਰਾਨਾ ਕਰਦੇ ਹਨ, ਤਾਂ ਬਸ ਯਾਦ ਰੱਖਿਓ ਕਿ ਉਸ ਅਰਦਾਸ ਦੇ ਸਮੇਂ ਦੁਨੀਆ ਦਾ ਖਿਆਲ ਤੁਹਾਨੂੰ ਨਹੀਂ ਰੱਖਣਾ ਚਾਹੀਦਾ। ਜਿਸ ਸਮੇਂ ਪਰਮਾਤਮਾ ਨੂੰ ਯਾਦ ਰੱਖ ਕੇ ਤੁਸੀਂ ਅੱਗੇ ਅਰਦਾਸ ਕਰਦੇ ਪਏ ਹੋ, ਦੁਨੀਆ ਪਾਸੇ ਖਿਆਲ ਨਾ ਜਾਵੇ। ਬਸ ਉਹ ਪੰਜ ਮਿੰਟ, ਉਹ ਦੋ ਮਿੰਟ ਇਮਾਨਦਾਰੀ ਦੇ ਨਾਲ ਜਦੋਂ ਗੁਰੂ ਨੂੰ ਦੇ ਦੇਵਾਂਗੇ, ਜੇ ਹੁਣ ਜ਼ਿੰਦਗੀ ਦੇ ਨਾ ਜੋ ਜ਼ਿੰਦਗੀ ਵਿੱਚ ਦੁੱਖ ਚੱਲਦੇ ਪਏ ਹਨ, ਉਹ ਆਪੇ ਹੀ ਤੁਹਾਡੇ ਫਿਰ ਦੂਰ ਹੋ ਜਾਣਗੇ। ਥੋੜ੍ਹੇ ਸਮੇਂ ਰੋਜ਼ ਦੇ ਦੋ ਕੁ ਮਿੰਟ ਵੀ ਤੁਸੀਂ ਵਾਹਿਗੁਰੂ ਜੀ ਨੂੰ ਦੇ ਦਿਓ, ਫਿਰ ਤੁਸੀਂ ਆਪਣੀ ਜ਼ਿੰਦਗੀ ਵਿੱਚ ਬਦਲਾਵ ਨੂੰ ਹੁੰਦਿਆਂ ਹੋਇਆਂ ਵੇਖੋਗੇ। ਤੁਸੀਂ ਆਪ ਕਹੋਗੇ ਕਿ ਜ਼ਿੰਦਗੀ ਵਿੱਚ ਜੋ ਵੀ ਦੁੱਖ ਪਰੇਸ਼ਾਨੀਆਂ ਸਨ, ਉਹ ਕਿਵੇਂ ਹੌਲੀ-ਹੌਲੀ ਦੂਰ ਹੋ ਜਾ ਰਹੀਆਂ ਹਨ। ਹੁਣ ਮੇਰੀ ਜ਼ਿੰਦਗੀ ਕਿੰਨੀ ਸੁਖਾਲੀ ਹੋ ਗਈ ਹੈ। ਫਿਰ ਆਪਾਂ ਵੇਖਾਂਗੇ ਸਾਡੀ ਜ਼ਿੰਦਗੀ ਵਿੱਚ ਕਿੰਨੇ ਬਦਲਾਵ ਆਏ ਹਨ। ਜੋ ਸ਼ਕਤੀ ਸਾਨੂੰ ਮਿਲੀ ਹੈ, ਅਸੀਂ ਉਹ ਖੁਦ ਮਹਿਸੂਸ ਕਰਾਂਗੇ। ਸਾਡੀ ਤਾਂ ਇੰਨੀ ਵੀ ਤਾਕਤ ਨਹੀਂ ਕਿ ਅਸੀਂ ਖੁਦ ਸਾਹ ਵੀ ਲੈ ਸਕੀਏ। ਉਹਦੀ ਰਜ਼ਾ ਕਾਰਨ ਹੀ ਇਹ ਸਭ ਕੁਝ ਹੋ ਜਾਂਦਾ ਹੈ। ਸਾਡੀ ਤਾਂ ਇੰਨੀ ਤਾਕਤ ਵੀ ਨਹੀਂ ਕਿ ਖਾਣ ਲਈ ਪੈਦਾ ਕਰ ਸਕੀਏ। ਸਾਧ ਸੰਗਤ ਜੀ, ਇੱਥੇ ਤੁਹਾਡੇ ਨਾਲ ਇੱਕ ਛੋਟੀ ਜਿਹੀ ਸਾਖੀ ਸਾਂਝੀ ਕਰਦੇ ਹਾਂ। ਇੱਕ ਵਾਰ ਨਾ ਇੱਕ ਲੜਕੇ ਦਾ ਪਿਤਾ ਜਿਹੜਾ ਸੀ ਉਹ ਹਸਪੀਟਲ ਦੇ ਵਿੱਚ ਸੀ ਤੇ ਉਸ ਦੇ ਨਾਲ ਕੀ ਵਾਪਰਦਾ ਹੈ ਕਿ ਉਸ ਦਾ ਪਿਤਾ ਬਹੁਤ ਜ਼ਿਆਦਾ ਅਚਾਨਕ ਹੀ ਬਿਮਾਰ ਹੋ ਜਾਂਦਾ ਹੈ ਤੇ ਡਾਕਟਰ ਉਸ ਨੂੰ ਆਖਦੇ ਹਨ ਉਸ ਦੇ ਬੇਟੇ ਨੂੰ ਕਿ ਤੁਸੀਂ ਆਪਣੇ ਜਿਹੜੇ ਵੀ ਰਿਸ਼ਤੇਦਾਰ ਹਨ ਉਹਨਾਂ ਨੂੰ ਬੁਲਾ ਲਓ। ਜੇਕਰ ਤੁਹਾਡਾ ਕੋਈ ਭੈਣ ਭਰਾ ਵਿਦੇਸ਼ ਵਿੱਚ ਹੈ ਤਾਂ ਉਸ ਨੂੰ ਵੀ ਤੁਸੀਂ ਬੁਲਾ ਸਕਦੇ ਹੋ। ਅਸੀਂ ਤੁਹਾਡੇ ਪਿਤਾ ਨੂੰ ਦੋ ਦਿਨ ਨਕਲੀ ਸਾਹ ਦੇ ਕੇ ਬਚਾ ਕੇ ਰੱਖ ਸਕਦੇ ਹਾਂ। ਭਾਵ ਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕਿ ਆਕਸੀਜਨ ਦੇ ਸਿਰ ਤੇ ਬੰਦਾ ਦੋ ਦਿਨ ਤਾਂ ਕੱਢ ਹੀ ਸਕਦਾ ਹੈ। ਉਹਨਾਂ ਨੇ ਉਸ ਲੜਕੇ ਨੂੰ ਇੱਦਾਂ ਕਹਿ ਦਿੱਤਾ ਤੇ ਲੜਕੇ ਦਾ ਵੀ ਮਨ ਉਸ ਵੇਲੇ ਡੋਲ ਚੁੱਕਾ ਸੀ। ਉਸਨੇ ਵੀ ਸੋਚਿਆ ਕਿ ਚਲੋ ਆਪਣੇ ਭੈਣ ਭਰਾਵਾਂ ਨੂੰ ਜਿਹੜੇ ਵਿਦੇਸ਼ ਵਿੱਚ ਹਨ ਉਹਨਾਂ ਨੂੰ ਦੱਸ ਦਿੰਦੇ ਹਾਂ ਕਿ ਪਿਤਾ ਜੀ ਦੀ ਜਿਹੜੀ ਸਿਹਤ ਹੈ ਉਹ ਨਾਜ਼ੁਕ ਹੋ ਚੁੱਕੀ ਹੈ, ਹਾਲਾਤ ਬੜੇ ਮਾੜੇ ਹੋ ਚੁੱਕੇ ਹਨ ਤੇ ਤੁਸੀਂ ਵਿਦੇਸ਼ ਵਿੱਚੋਂ ਇੱਧਰ ਨੂੰ ਜੇਕਰ ਆ ਸਕਦੇ ਹੋ ਤਾਂ ਆ ਜਾਓ। ਫਿਰ ਉਹ ਕੀ ਹੁੰਦਾ ਹੈ ਕਿ ਉਹ ਆਪਣੇ ਸਾਰੇ ਹੀ ਭੈਣ ਭਰਾਵਾਂ ਨੂੰ ਬੁਲਾ ਲੈਂਦਾ ਹੈ ਤੇ ਘਰ ਨੂੰ ਜਦੋਂ ਆਪਣੇ ਪਿਤਾ ਨੂੰ ਲੈ ਕੇ ਜਾਣਾ ਹੁੰਦਾ ਹੈ, ਕਿਉਂਕਿ ਦੋ ਦਿਨ ਬਾਅਦ ਉਸਦੇ ਪਿਤਾ ਦੀ ਅਚਾਨਕ ਮੌਤ ਹੋ ਜਾਂਦੀ ਹੈ, ਕਿਉਂਕਿ ਡਾਕਟਰਾਂ ਨੇ ਉਸ ਨੂੰ ਦੋ ਦਿਨ ਦਾ ਹੀ ਸਮਾਂ ਦਿੱਤਾ ਸੀ। ਜਦੋਂ ਉਸਦੇ ਪਿਤਾ ਦੀ ਮੌਤ ਹੋ ਜਾਂਦੀ ਹੈ ਤਾਂ ਉਸਨੇ ਘਰ ਲੈ ਜਾਣਾ ਹੁੰਦਾ ਹੈ ਪਿਤਾ ਨੂੰ, ਤੇ ਜਦੋਂ ਹਸਪੀਟਲ ਵਾਲਿਆਂ ਦਾ ਸਾਰਾ ਹੀ ਖਰਚਾ ਦੇਣਾ ਹੁੰਦਾ ਹੈ ਤਾਂ ਉਹ ਉਸ ਨੂੰ ਆਖਦੇ ਹਨ ਜੀ ਕਿ ਇੱਕ ਡੇਢ ਲੱਖ ਰੁਪਈਆ ਤੁਹਾਡਾ ਵਾਧੂ ਬਣਦਾ ਹੈ। ਉਹ ਆਖਦਾ ਹੈ ਜੀ ਉਹ ਕਾਹਦਾ? ਉਹ ਕਹਿੰਦੇ ਕਿ ਅਸੀਂ ਤੁਹਾਡੇ ਪਿਤਾ ਨੂੰ ਦੋ ਦਿਨ ਨਕਲੀ ਸਾਹ ਦਿੱਤੇ ਹਨ। ਤਾਂ ਸਾਧ ਸੰਗਤ ਜੀ, ਇੱਥੇ ਤੁਸੀਂ ਹਿਸਾਬ ਲਗਾ ਲਓ ਕਿ ਪਰਮਾਤਮਾ ਜੀ ਜਿਹੜੇ ਸਾਨੂੰ ਸਾਹ ਦੇ ਰਹੇ ਹਨ ਉਹ ਕਿੰਨੇ ਕੀਮਤੀ ਹਨ। ਜੇਕਰ ਦੋ ਦਿਨ ਦੇ ਸਾਹ ਜਿਹੜੇ ਹਨ ਇੱਕ ਡੇਢ ਲੱਖ ਦੇ ਬਣਦੇ ਹਨ ਤਾਂ ਜਿਹੜੇ ਅਸੀਂ ਰੋਜ਼ਾਨਾ ਹੀ ਇੰਨੇ ਸਾਲਾਂ ਤੋਂ ਸਾਹ ਲੈ ਰਹੇ ਹਾਂ ਉਹ ਕਿੰਨੇ ਦੇ ਹੋਣਗੇ? ਫਿਰ ਤਾਂ ਅਸੀਂ ਕਰੋੜਾਂ ਅਰਬਾਂ ਦੇ ਮਾਲਕ ਹਾਂ। ਤੇ ਸਾਧ ਸੰਗਤ ਜੀ, ਇਸ ਲਈ ਉਸ ਮਾਲਕ ਦਾ ਸ਼ੁਕਰਾਨਾ ਕਰਿਆ ਕਰੋ ਜਿਹਨੇ ਸਾਨੂੰ ਸਾਹ ਰੂਪੀ ਇੰਨੀ ਵੱਡੀ ਪੂੰਜੀ ਬਖਸ਼ੀ ਹੈ। ਪਰਮਾਤਮਾ ਜੀ ਦਾ ਹਰ ਵੇਲੇ ਕੀਤਾ ਹੋਇਆ ਸ਼ੁਕਰਾਨਾ ਵੀ ਥੋੜ੍ਹਾ ਹੈ। ਸਾਧ ਸੰਗਤ ਜੀ, ਸਾਡੀ ਤਾਂ ਇੰਨੀ ਤਾਕਤ ਵੀ ਨਹੀਂ ਕਿ ਅਸੀਂ ਖਾਣ ਲਈ ਪੈਦਾ ਕਰ ਸਕੀਏ। ਸਾਡੀ ਤਾਂ ਇੰਨੀ ਤਾਕਤ ਵੀ ਨਹੀਂ ਕਿ ਖਾਣ ਲਈ ਕੁਝ ਪੈਦਾ ਕਰ ਸਕੀਏ। ਆਪਾਂ ਸਿਰਫ ਬੀਜ ਬੀਜਦੇ ਹਾਂ, ਉਸ ਵਿੱਚ ਫਲ ਤੇ ਫੁੱਲ ਉਸ ਪਰਮਾਤਮਾ ਨੇ ਆਪ ਲੈ ਕੇ ਆਉਣੇ ਹਨ। ਸਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਦੇ ਖੇੜੇ ਆ ਜਾਣਗੇ। ਜੇ ਅਸੀਂ ਅਰਦਾਸ ਵੀ ਬੀਜ ਬਣਾ ਕੇ ਬੀਜਾਂਗੇ ਤਾਂ ਆਪੇ ਫਿਰ ਫਲ ਵੀ ਚੰਗਾ ਲੱਗ ਜਾਵੇਗਾ। ਇੱਕ ਪਿੰਡ ਵਿੱਚ ਤਿੰਨ ਸੰਤ ਆਏ। ਹਰ ਸਮੇਂ ਸਰਬੱਤ ਦਾ ਭਲਾ ਮੰਗਦੇ ਸੀ। ਉਹ ਸਭ ਦੀਆਂ ਖੁਸ਼ੀਆਂ ਮੰਗਦੇ ਸਨ। ਲੋਕ ਨਾ ਉਹਨਾਂ ਦੇ ਕੋਲ ਆਉਣ ਲੱਗੇ। ਜੋ ਪਿੰਡ ਦਾ ਸਥਾਨਕ ਸੰਤ ਸੀ ਨਾ, ਉਹ ਈਰਖਾ ਕਰਨ ਲੱਗਾ ਕਿ ਮੇਰੇ ਹੁੰਦਿਆਂ ਹੋਇਆਂ ਹੁਣ ਇੱਥੇ ਕੌਣ ਆ ਗਿਆ ਹੈ ਜਿਸ ਦੀ ਲੋਕ ਇੰਨੀ ਜ਼ਿਆਦਾ ਪ੍ਰਸ਼ੰਸਾ ਕਰਦੇ ਪਏ ਹਨ। ਉਹ ਕਹਿੰਦਾ, ਚਲੋ ਵੇਖ ਕੇ ਆਇਆ ਜਾਵੇ ਕਿ ਉਹ ਕਿਹੜੇ ਲੋਕ ਆਏ ਹਨ ਜਿਨ੍ਹਾਂ ਦੀ ਲੋਕ ਇੰਨੀ ਜ਼ਿਆਦਾ ਚਰਚਾ ਕਰਦੇ ਪਏ ਹਨ। ਜਦੋਂ ਪਿੰਡ ਦਾ ਸੰਤ ਉੱਥੇ ਗਿਆ ਤੇ ਉਸਨੇ ਜਾ ਕੇ ਵੇਖਿਆ ਕਿ ਇਹ ਤਾਂ ਬੜੇ ਸਿੱਧੇ ਸਾਦੇ ਜਿਹੇ ਹਨ, ਤਾਂ ਉਹ ਕਹਿੰਦੇ ਕਿ ਉਹ ਨਾ ਉਹਦੇ ਕੋਲ ਜਾ ਕੇ ਸਥਾਨਕ ਸੰਤ ਕਹਿੰਦਾ ਕਿ ਤੁਸੀਂ ਕਿਹੜੀ ਅਰਦਾਸ ਕਰਦੇ ਹੋ ਜਿਸ ਦੇ ਨਾਲ ਸਾਰੇ ਖੁਸ਼ ਹੋਈ ਜਾ ਰਹੇ ਹਨ। ਉਹਨਾਂ ਕਿਹਾ, ਜੀ ਅਸੀਂ ਤਾਂ ਸਿਰਫ ਸਰਬੱਤ ਦਾ ਭਲਾ ਮੰਗਦੇ ਹਾਂ, ਸਭ ਨੂੰ ਖੁਸ਼ੀਆਂ ਪਰਮਾਤਮਾ ਜੀ ਆਖਦੇ ਹਨ ਕਿ ਫਿਰ ਹੀ ਮਿਲਣਗੀਆਂ ਜੇਕਰ ਸਰਬੱਤ ਦਾ ਭਲਾ ਮੰਗਾਂਗੇ। ਅੱਗੋਂ ਸਥਾਨਕ ਸੰਤ ਆਖਦਾ ਹੈ, ਐਵੇਂ ਅਰਦਾਸ ਥੋੜ੍ਹੀ ਹੁੰਦੀ ਹੈ, ਮੈਂ ਤੁਹਾਨੂੰ ਅਰਦਾਸ ਸਿਖਾਉਂਦਾ ਹਾਂ। ਹੁਣ ਨਾ ਉਹ ਸਥਾਨਕ ਸੰਤ ਉਹਨਾਂ ਨੂੰ ਅਰਦਾਸ ਸਮਝਾਉਣ ਲੱਗਾ। ਉਹ ਤਿੰਨਾਂ ਨੂੰ ਅਰਦਾਸ ਸਮਝ ਨਹੀਂ ਆਉਂਦੀ, ਫਿਰ ਵੀ ਧੰਨਵਾਦ ਕਰਦੇ ਹਨ। ਕੁਝ ਸਮੇਂ ਬਾਅਦ ਹੁਣ ਨਦੀ ਪਾਰ ਕਰਨ ਲੱਗਦੇ ਆ, ਕਿਸ਼ਤੀ ਵਿੱਚ ਹੀ ਫਸ ਜਾਂਦੀ ਹੈ। ਉਹ ਆਪਣੇ ਸ਼ਬਦਾਂ ਦੀ ਉਹ ਤਿੰਨੋਂ ਸੰਤ ਰਟੀ ਰਟਾਈ ਨਾ ਅਰਦਾਸ ਕਰਦੇ ਹਨ ਤਾਂ ਕੋਈ ਫਰਕ ਨਹੀਂ। ਉਹ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਨ। ਫਿਰ ਉਹ ਜਿਹੜੀ ਨੌਕਾ ਸੀ, ਭਾਵ ਕਿ ਨਦੀ ਤੋਂ ਪਾਰ ਹੋ ਜਾਂਦੀ ਹੈ। ਉਹਨੂੰ ਅਹਿਸਾਸ ਹੁੰਦਾ ਹੈ ਕਿ ਮੇਰੇ ਸ਼ਬਦਾਂ ਨਾਲ ਲਿਖੀ ਹੋਈ ਅਰਦਾਸ ਤੋਂ ਸਿੱਧੀ ਹਿਰਦੇ ਦੀ ਪੁਕਾਰ ਜ਼ਿਆਦਾ ਅਸਰ ਕਰਦੀ ਹੈ। ਕਿੰਨੀ ਦੇਰ ਤੱਕ ਕਰਦੇ ਹਨ, ਉਸ ਤੋਂ ਜ਼ਿਆਦਾ ਮਹੱਤਵ ਇਹ ਹੈ ਜੀ ਕਿ ਆਪਾਂ ਅਰਦਾਸ ਕਿਵੇਂ ਕਰਦੇ ਹਾਂ। ਜ਼ਿਆਦਾ ਸਿਆਣਪ ਨਹੀਂ ਚਾਹੀਦੀ ਅਰਦਾਸ ਕਰਦੇ ਸਮੇਂ, ਸਿਰਫ ਸ਼ੁੱਧ ਮਨ ਚਾਹੀਦਾ ਹੈ। ਕਪਟ ਤੋਂ ਰਹਿਤ, ਹੰਕਾਰ ਤੋਂ ਰਹਿਤ ਮਨ ਚਾਹੀਦਾ ਹੈ। ਮਨ ਦੇ ਵਿੱਚ ਈਰਖਾ, ਦਵੈਸ਼, ਇਹ ਨਹੀਂ ਕਿ ਫਲਾਣੇ ਦੇ ਨਾਲ ਆਹ ਹੋ ਜੇ, ਫਲਾਣਾ ਇੰਜ ਦੁਖੀ ਹੋ ਜੇ, ਇਹ ਸਾਰਾ ਕੁਝ ਛੱਡ ਕੇ ਇਮਾਨਦਾਰੀ ਦੇ ਨਾਲ ਬਸ ਸਵੇਰੇ ਸ਼ਾਮ ਦੋ ਮਿੰਟ ਅਰਦਾਸ ਕਰਿਆ ਕਰੋ। ਪਰਮਾਤਮਾ ਦੇ ਲਈ ਸਮਾਂ ਕੱਢੋ ਤੇ ਵਿਸ਼ਵਾਸ ਕਰੋ, ਜ਼ਿੰਦਗੀ ਤੁਹਾਡੀ ਕਿਤੇ ਬਿਹਤਰ ਹੋ ਜਾਵੇਗੀ। ਤੁਹਾਨੂੰ ਲੱਗੇਗਾ ਹਰ ਸਮੇਂ ਰੱਬ ਮੇਰੇ ਨਾਲ ਹੈ। ਬਸ ਤੁਹਾਨੂੰ ਤੁਹਾਡੀ ਅਰਦਾਸ ਤੇ ਵਿਸ਼ਵਾਸ ਹੋਣਾ ਚਾਹੀਦਾ ਹੈ। ਜੇ ਅਰਦਾਸ ਤੋਂ ਬਾਅਦ ਵੀ ਮਨ ਚਿੰਤਾ ਵਿੱਚ ਹੈ ਨਾ, ਤਾਂ ਸਮਝ ਜਾਓ ਕਿ ਅਸੀਂ ਭਰੋਸਾ ਹੀ ਨਹੀਂ ਕਰ ਪਾ ਰਹੇ। ਜੇ ਅਰਦਾਸ ਭਰੋਸੇ ਨਾਲ ਕਰ ਰਹੇ ਹੋ ਤਾਂ ਫਿਰ ਕਾਹਦੀ ਚਿੰਤਾ? ਜੇ ਅਜੇ ਵੀ ਚਿੰਤਾ ਕਰਦੇ ਹੋ ਕਿ ਅਜੇ ਉਹ ਅਰਦਾਸ ਤੁਸੀਂ ਸਿੱਖੀ ਹੋਈ ਨਹੀਂ ਹੈਗੀ, ਅਜੇ ਸਾਡਾ ਅਰਦਾਸ ਵਿੱਚ ਵਿਸ਼ਵਾਸ ਨਹੀਂ। ਜੇ ਅਰਦਾਸ ਮਨ ਨਾਲ ਦੋ ਸ਼ਬਦਾਂ ਵਿੱਚ ਵੀ ਕਰ ਲਈਏ ਨਾ, ਫਿਰ ਵੀ ਚਿੰਤਾ ਕਾਹਦੀ, ਕਿਉਂਕਿ ਮਨੁੱਖ ਜਿਹੜਾ ਹੁੰਦਾ ਹੈ ਚੰਗੇ ਮਨ ਦੇ ਨਾਲ ਵਾਹਿਗੁਰੂ ਦੇ ਲੜ ਲੱਗ ਸਕਦਾ ਹੈ, ਫਿਰ ਮਨੁੱਖ ਦੀ ਚਿੰਤਾ ਆਪੇ ਹੀ ਪਰਮਾਤਮਾ ਆਪ ਕਰਨਗੇ। ਬਸ ਇਹ ਦੋ ਮਿੰਟ ਤੁਸੀਂ ਵਾਹਿਗੁਰੂ ਨੂੰ ਦੇ ਦੇਣੇ ਹਨ, ਇੱਕ ਮਿੰਟ ਸਵੇਰੇ, ਇੱਕ ਮਿੰਟ ਸ਼ਾਮ ਨੂੰ, ਇਹ ਸਾਡੀ ਜ਼ਿੰਦਗੀ ਬਦਲ ਦੇਣਗੇ। ਜ਼ਿੰਦਗੀ ਵਿੱਚ ਜੋ ਵੀ ਸਮਾਂ ਆਵੇ ਉਸ ਦਾ ਫਾਇਦਾ ਉਠਾਓ, ਪਰ ਕਿਸੇ ਤੇ ਵੀ ਭਰੋਸੇ ਦਾ ਫਾਇਦਾ ਨਾ ਚੁੱਕਿਓ। ਹਮੇਸ਼ਾ ਵਾਹਿਗੁਰੂ ਦੀ ਬਖਸ਼ਿਸ਼ ਦੇ ਨਾਲ ਖੁਸ਼ ਰਹਿਣਾ ਸਿੱਖੋ। ਉਦਾਸ ਰਹਿਣ ਦੇ ਨਾਲ ਚਿੰਤਾਵਾਂ ਘਟਣ ਨਹੀਂ ਲੱਗੀਆਂ। ਸਮੇਂ ਦੀ ਸਭ ਤੋਂ ਵਧੀਆ ਗੱਲ ਪਤਾ ਕੀ ਹੈ ਸਾਧ ਸੰਗਤ ਜੀ? ਸਮਾਂ ਲੰਘ ਜਾਂਦਾ ਹੈ, ਭਾਵੇਂ ਮਾੜਾ ਤੇ ਭਾਵੇਂ ਚੰਗਾ। ਵਾਹਿਗੁਰੂ ਦੀ ਰਜ਼ਾ ਵਿੱਚ ਹਰ ਇੱਕ ਕੰਮ ਨੂੰ ਰਹਿ ਕੇ ਕਰਿਆ ਕਰੋ, ਆਪੇ ਫਿਰ ਤੁਹਾਨੂੰ ਪਰਮਾਤਮਾ ਜੀ ਸਭ ਕੁਝ ਦੇ ਦੇਣਗੇ। ਕਈ ਵਾਰੀ ਜ਼ਿੰਦਗੀ ਵਿੱਚ ਕੋਈ ਰਸਤਾ ਇਨਸਾਨ ਨੂੰ ਨਹੀਂ ਦਿਖਦਾ ਹੁੰਦਾ, ਐਵੇਂ ਲੱਗਦਾ ਹੈ ਦੁੱਖਾਂ ਨੇ ਜ਼ਿੰਦਗੀ ਨੂੰ ਘੇਰ ਲਿਆ। ਇੱਕ ਜਾਂ ਦੋ ਨਹੀਂ, ਇਹ ਆਪਣੇ ਸਾਰੇ ਹੀ ਸਮੇਂ ਦੁੱਖਾਂ ਵਿੱਚੋਂ ਲੰਘਦੇ ਪਏ ਹਨ। ਫਿਰ ਦੂਜਾ ਤੇ ਦੂਜੇ ਦੇ ਬਾਅਦ ਤੀਜਾ। ਇਸ ਸਮੇਂ ਤੁਸੀਂ ਅਰਦਾਸ ਕਰਨੀ ਹੈ, ਬਸ ਇਹੀ ਕਹਿਣਾ ਹੈ ਕਿ ਵਾਹਿਗੁਰੂ ਜੀ, ਮੈਂ ਤੁਹਾਡੇ ਤੇ ਵਿਸ਼ਵਾਸ ਕਰਦਾ ਹਾਂ, ਮੈਂ ਆਪਣਾ ਪੱਲਾ ਤੁਹਾਨੂੰ ਫੜਾ ਦਿੱਤਾ ਹੈ, ਮੇਰੇ ਨਸੀਬਾਂ ਵਿੱਚ ਜੋ ਲਿਖਿਆ ਹੋਇਆ ਹੈ ਮੈਨੂੰ ਮਿਲ ਜਾਵੇ, ਕੋਈ ਵਹਿਮ ਨਹੀਂ। ਮਿਲੇ ਤਾਂ ਵੀ ਮੈਨੂੰ ਗਮ ਤੇ ਭਾਵੇਂ ਮੈਨੂੰ ਸੁੱਖ ਮਿਲੇ, ਮੈਂ ਤੁਹਾਡੀ ਰਜ਼ਾ ਵਿੱਚ ਖੁਸ਼ ਹਾਂ, ਪਰ ਮੇਰੀ ਕੀਤੀ ਹੋਈ ਮਿਹਨਤ ਦਾ ਫਲ ਮੈਨੂੰ ਜ਼ਰੂਰ ਮਿਲੇ। ਕਿਉਂਕਿ ਅਰਦਾਸ ਤੇ ਵਿਸ਼ਵਾਸ ਦੋਵੇਂ ਚੀਜ਼ਾਂ ਨਜ਼ਰ ਆਉਣੀਆਂ ਚਾਹੀਦੀਆਂ ਹਨ, ਪਰ ਜਦੋਂ ਦੋਵੇਂ ਚੀਜ਼ਾਂ ਮਿਲ ਜਾਂਦੀਆਂ ਹਨ ਤਾਂ ਇੰਨੀ ਤਾਕਤ ਬਣ ਜਾਂਦੀ ਹੈ ਕਿ ਜਿਹੜੀ ਚੀਜ਼ ਤੁਹਾਨੂੰ ਨਹੀਂ ਵੀ ਮਿਲਣੀ ਹੁੰਦੀ ਉਹ ਵੀ ਮਿਲ ਜਾਂਦੀ ਹੈ। ਸਾਧ ਸੰਗਤ ਜੀ, ਜਿਸ ਵਿਅਕਤੀ ਨੇ ਇਹ ਚੀਜ਼ ਸਿੱਖ ਲਈ ਨਾ, ਬਸ ਉਹਦੀ ਜ਼ਿੰਦਗੀ ਫਿਰ ਆਪੇ ਹੀ ਸਵਰਗ ਬਣ ਜਾਵੇਗੀ। ਮਨ ਦੀ ਜਿੰਨੀ ਡੂੰਘਾਈ ਤੋਂ ਅਰਦਾਸ ਨਿਕਲਦੀ ਹੈ ਨਾ, ਓਨੀ ਜਲਦੀ ਅਰਦਾ ਓਨੀ ਜਲਦੀ ਅਰਦਾਸ ਜਲਦੀ ਕਬੂਲ ਹੋ ਜਾਂਦੀ ਹੈ। ਜਦੋਂ ਅਰਦਾਸ ਕਰਦਿਆਂ ਅੱਖਾਂ ਵਿੱਚ ਅੱਥਰੂ ਆ ਜਾਣ ਤਾਂ ਸਮਝ ਲਓ ਪਰਮਾਤਮਾ ਦੇ ਦਰ ਤੇ ਅਰਦਾਸ ਕਬੂਲ ਹੋ ਗਈ, ਉੱਥੇ ਪਹੁੰਚ ਗਈ ਜਿੱਥੇ ਉਸਨੇ ਪਹੁੰਚਣਾ ਸੀ। ਬਸ ਯਾਦ ਰੱਖਿਓ, ਅਰਦਾਸ ਵਾਸਤੇ ਬਸ ਇੱਕ ਆਪਣਾ ਸ਼ੁੱਧ ਮਨ ਹੋਣਾ ਚਾਹੀਦਾ ਹੈ, ਨਾ ਧਰਮ, ਨਾ ਪਹਿਰਾਵਾ, ਨਾ ਕੋਈ ਵੇਲਾ ਤੇ ਨਾ ਕੋਈ ਵਕਤ, ਕੋਈ ਦੁਆਰਾ ਨਹੀਂ ਹੈਗਾ। ਤੁਹਾਡੀ ਤਾਕਤ ਬਸ ਸ਼ੁੱਧ ਮਨ ਵਿੱਚ ਹੋਣੀ ਚਾਹੀਦੀ ਹੈ ਤੇ ਸੱਚੇ ਮਨ ਤੋਂ ਨਿਕਲੀ ਹੋਈ ਅਰਦਾਸ ਪਰਮਾਤਮਾ ਜੀ ਜ਼ਰੂਰ ਕਬੂਲ ਕਰ ਲੈਂਦੇ ਹਨ। ਸਾਧ ਸੰਗਤ ਜੀ, ਇਸ ਲਈ ਤੁਹਾਨੂੰ ਦੱਸ ਦਈਏ ਕਿ ਤੁਸੀਂ ਪਰਮਾਤਮਾ ਦੇ ਅੱਗੇ ਸਿਰਫ ਇੱਕ ਮਿੰਟ ਹੀ ਜੇਕਰ ਅਰਦਾਸ ਕਰੋ, ਤੁਹਾਡੀ ਉਹ ਵੀ ਕਬੂਲ ਹੋ ਜਾਵੇਗੀ, ਕਿਉਂਕਿ ਪਰਮਾਤਮਾ ਜੀ ਜਾਣੀ ਜਾਣ ਹਨ ਕਿ ਤੁਹਾਨੂੰ ਕੀ ਚਾਹੀਦਾ ਹੈ। ਜੇਕਰ ਤੁਸੀਂ ਸ਼ੁੱਧ ਮਨ ਤੇ ਈਰਖਾ ਤੋਂ ਰਹਿਤ ਹੋ ਕੇ ਅਰਦਾਸ ਕਰੋਗੇ ਤਾਂ ਤੁਹਾਡੀ ਪਰਮਾਤਮਾ ਜੀ ਅੱਗੇ ਕੀਤੀ ਹੋਈ ਅਰਦਾਸ ਕਬੂਲ ਹੋ ਜਾਵੇਗੀ, ਮਨ ਦੀਆਂ ਮਨੋਕਾਮਨਾਵਾਂ ਪੂਰੀਆਂ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।